ਬੁੱਕਲ ਦੇ ਵਿੱਚ ਗੁੜ ਕਿਵੇਂ ਭੋਰਦੇ ਸੀ, ਆਹ ਸੀਟ ਤੇਰੀ ਹੋ ਗਈ, ਆਹ ਮੈਨੂੰ ਛੱਡ ਦੇ, ਇੱਥੋਂ ਮੈਂ ਇਹਨੂੰ ਨਹੀਂ ਜਿੱਤਣ ਦਿੰਦਾ, ਇੱਥੋਂ ਤੂੰ ਇਹਨੂੰ ਨਾ ਹਾਰਨ ਦੇਈ। ਪਟਿਆਲਾ ਮੇਰਾ ਹੋ ਗਿਆ, ਲੰਬੀ ਤੁਹਾਡਾ ਹੋ ਗਿਆ, ਲਹਿਰਾ ਗਾਗਾ ਭੱਠਲ ਜੀ ਦਾ ਹੋ ਗਿਆ, ਸੁਨਾਮ ਦੂਜਿਆਂ ਦਾ ਹੋ ਗਿਆ। ਇਸੇ ਤਰੀਕੇ ਦੇ ਨਾਲ ਦੁਆਬੇ ਦੇ ਖੇਤਰ ਦੇ ਵਿੱਚ ਹੁੰਦਾ ਸੀ, ਇਹੀ ਕੁਝ ਮਾਝੇ ਦੇ ਵਿੱਚ ਹੁੰਦਾ ਸੀ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਬਹੁਤ ਸਾਰੇ ਉਹਨਾਂ ਲੋਕਾਂ ਦੀਆਂ ਇੰਟਰਵਿਊਜ਼ ਸੁਣੀਆਂ ਹੋਣਗੀਆਂ ਵੱਖ-ਵੱਖ ਥਾਵਾਂ ਦੇ ਉੱਤੇ ਕਿ ਮਾਝੇ ਦੇ ਵਿੱਚ ਕਿਹੜੇ ਤਰੀਕੇ ਦੇ ਨਾਲ ਖੇਡ ਖੇਡੀ ਜਾਂਦੀ ਸੀ, ਕਿਹਨੂੰ ਥੱਲੇ ਲਾਉਣਾ, ਕਿਹਨੂੰ ਕਿਹੜੇ ਤਰੀਕੇ ਦੇ ਨਾਲ ਥੱਲੇ ਲਾਉਣਾ। ਇਹ ਅਸਲੀਅਤ ਹੌਲੀ-ਹੌਲੀ ਸਾਹਮਣੇ ਆਉਣੀ ਸ਼ੁਰੂ ਹੋਈ। ਇੱਕ ਜਿਹੜੀ ਛੋਟੀ ਜਿਹੀ ਝਲਕ ਤੁਸੀਂ ਵੈਸੇ ਵੇਖੀ ਹੋਣੀ ਆ, ਪਰ ਮੈਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਵਿਖਾਉਣੀ ਚਾਹੁੰਦਾ। ਇਹ ਤੋਂ ਪਹਿਲਾਂ ਕਿ ਮੈਂ ਅੱਗੇ ਚੱਲਾਂ, ਇੱਕ ਵਾਰੀ ਪਲੇ ਕਰਨਾ ਰਵਨੀਤ ਸਿੰਘ ਬਿੱਟੂ ਜੀ ਵੱਲੋਂ ਆਖੇ ਗਏ ਕੁਝ ਸ਼ਬਦ।
ਬਣ ਜੂ 17 ਚ ਭਗਵੰਤ ਮਾਨ ਚਲਾ ਗਿਆ ਲੜਨ ਸੁਖਬੀਰ ਬਾਦਲ ਦੇ ਉਲਟ। ਮੈਂ ਕਿਹਾ ਜੀ ਮੇਰਾ ਤਾਂ ਹਲਕਾ ਨਹੀਂ, ਮੈਂ ਤਾਂ ਜਲਾਲਾਬਾਦ ਜਾਂ ਕਦੇ ਗਿਆ ਵੀ ਨਹੀਂ, ਯਾਤਰਾ 'ਚ ਗਿਆ ਸੀ। ਮੈਨੂੰ ਉਦੋਂ ਲੜਦੇ ਨੂੰ ਜਲਾਲਾਬਾਦ ਭੇਜਿਆ ਸੁਖਬੀਰ ਬਾਦਲ ਦੇ ਉਲਟ, ਤੇ ਇਹਦੇ ਆ ਜਿਹੜਾ ਮੁੱਖ ਮੰਤਰੀ ਅੱਜ ਭਗਵੰਤ ਮਾਨ ਦਾ, 17 ਚ ਮੈਂ ਲੜਿਆ ਸੀ ਉੱਥੇ ਜਾ ਕੇ, ਤਾਂ ਕਰਕੇ ਭਗਵੰਤ ਮਾਨ ਨੂੰ ਹਰਾਇਆ ਤੇ ਸੁਖਬੀਰ ਜਿੱਤਿਆ। ਉਦੋਂ ਬਾਅਦ ਆ ਕੇ ਗੱਲ ਵੀ ਨਹੀਂ ਕੀਤੀ, ਮੂੰਹ ਵੀ ਨਹੀਂ ਕੀਤਾ ਵੀ ਭਾਈ ਤੂੰ ਇਲੈਕਸ਼ਨ ਲੜਨ ਗਿਆ ਸੀ।
ਮੈਨੂੰ ਕਿਹਾ ਗਿਆ, ਕਿਹਨੇ? ਹਾਈ ਕਮਾਂਡ ਨੇ ਕਿਹਾ, ਰਾਹੁਲ ਗਾਂਧੀ ਹੋਰਾਂ ਨੇ ਕਿਹਾ ਹੋਊਗਾ, ਸੋਨੀਆ ਗਾਂਧੀ ਜੀ ਨੇ ਕਿਹਾ ਹੋਊਗਾ, ਜਾਂ ਇਹ ਉਸ ਵੇਲੇ ਜਿਹੜੇ ਪੰਜਾਬ ਨੂੰ ਦੇਖ ਰਹੇ ਸੀ ਉਹਨਾਂ ਨੇ ਕਿਹਾ ਹੋਊਗਾ। ਉਹਨਾਂ ਨੂੰ ਕਿਹਨੇ ਕਿਹਾ ਹੋਊਗਾ? ਅਕਾਲੀ ਦਲ ਨੇ, ਕਿ ਭਗਵੰਤ ਮਾਨ ਹੁਰੀ 17 ਦੇ ਵਿੱਚ ਲੜਨ ਵਾਸਤੇ ਆ ਗਏ, ਉਹਨਾਂ ਨੂੰ ਹਰਾਉਣਾ ਕਿਵੇਂ ਆ? ਬਿੱਟੂ ਜੀ ਆਪ ਕਹਿ ਰਹੇ ਆ, ਭਗਵੰਤ ਮਾਨ ਹੋਰਾਂ ਨੂੰ ਹਰਾਇਆ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਉੱਥੋਂ ਜਾ ਕੇ ਜਿਤਾਇਆ, ਮੁੜ ਕੇ ਕਹਿੰਦੇ ਮੈਨੂੰ ਪੁੱਛਿਆ ਨਹੀਂ। ਜੇ ਰਵਨੀਤ ਸਿੰਘ ਬਿੱਟੂ ਹੁਰੀ ਉੱਥੇ ਨਾ ਜਾਂਦੇ ਤਾਂ ਉਸ ਵੇਲੇ ਭਗਵੰਤ ਮਾਨ ਹੁਰੀ ਜਿੱਤ ਰਹੇ ਸੀ, ਹੰਸਰਾਜ ਜੋਸਨ ਹੋਰਾਂ ਨੂੰ ਉਹ ਟਿਕਟ ਮਿਲਣੀ ਸੀ, ਇਹਨਾਂ ਨੂੰ ਇਹ ਸੀ ਵੀ ਉਹਨਾਂ ਨੇ ਜਿੱਤਣਾ ਨਹੀਂ। ਇੱਕ ਸਮਝੌਤਾ ਲੰਬੀ ਵਾਲੀ ਸੀਟ ਦੇ ਉੱਤੇ ਕੀਤਾ ਗਿਆ। ਸਭ ਨੂੰ ਪਤਾ ਕਿ ਉਸ ਜਗ੍ਹਾ ਦੇ ਉੱਤੇ ਜਰਨੈਲ ਸਿੰਘ ਹੋਰਾਂ ਦੀ ਪੋਜੀਸ਼ਨ ਉਸ ਵੇਲੇ ਵਧੀਆ ਸੀ। ਉਹਨਾਂ ਨੂੰ ਹਰਾਉਣ ਦੇ ਵਾਸਤੇ ਕੌਣ ਜਾਂਦਾ ਹੈ? ਕੈਪਟਨ ਅਮਰਿੰਦਰ ਸਿੰਘ ਹੁਰੀ। ਨਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਪਹਿਲਾਂ ਦੋ ਵਾਰੀ ਕਿਸੇ ਜਗ੍ਹਾ ਤੋਂ ਜਿਹੜੀਆਂ ਸੀ ਉਹ ਚੋਣਾਂ ਲੜੀਆਂ, ਨਾ ਉਦੋਂ ਬਾਅਦ ਲੜੀਆਂ। ਰਵਨੀਤ ਸਿੰਘ ਬਿੱਟੂ ਹੁਰੀ ਉਦੋਂ ਲੜਨ ਦੇ ਵਾਸਤੇ ਚਲੇ ਗਏ ਉੱਥੇ ਜਲਾਲਾਬਾਦ, ਮੁੜ ਕੇ ਤਾਂ ਨਹੀਂ ਗਏ ਕਦੀ। ਕੈਪਟਨ ਅਮਰਿੰਦਰ ਸਿੰਘ ਹੁਰੀ ਲੰਬੀ ਉਸ ਵੇਲੇ ਲੜਨ ਚਲੇ ਗਏ, ਮੁੜ ਕੇ ਤਾਂ ਕਦੀ ਨਹੀਂ ਗਏ।
ਉਹਦਾ ਕਾਰਨ ਕੀ ਸੀਗਾ ਕਿ 17 ਦੇ ਵਿੱਚ ਇਹਨਾਂ ਨੇ ਸਰਕਾਰ ਆਉਣ ਤੋਂ ਰੋਕਣੀ ਸੀ ਕਿਸੇ ਤਰੀਕੇ ਦੇ ਨਾਲ, ਕਿ ਜੇ ਤੀਜੀ ਧਿਰ ਆ ਗਈ ਫਿਰ ਸਾਡੇ ਦੋਵਾਂ ਦਾ ਕੀ ਬਣੂਗਾ, ਕਿਉਂਕਿ ਅਸੀਂ ਤਾਂ ਮਿਲ ਕੇ ਖੇਡ ਰਹੇ ਹਾਂ। ਇਹ 5 ਸਾਲ ਤੂੰ ਲੁੱਟ, 5 ਸਾਲ ਫਿਰ ਮੈਂ ਲੁੱਟੂੰਗਾ। ਜਦੋਂ ਮੇਰੀ ਸੱਤਾ ਆ ਗਈ ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੇ ਜੇ ਮੇਰੀ ਸੱਤਾ ਆ ਗਈ ਤੇ ਤੂੰ ਮੈਨੂੰ ਕੁਝ ਨਾ ਕਹੀਂ। ਇਹ ਜਿਹੜਾ ਮਿਲ ਕੇ ਖੇਡ ਖੇਡੀ ਜਾ ਰਹੀ ਸੀ, ਤੁਸੀਂ ਵੇਖੋ ਇਸ ਵੇਲੇ ਜਿਹੜੀ ਬੁਖਲਾਹਟ ਹੈ ਉਹ ਇਸ ਟਾਈਪ ਦੀ ਹੈ, ਨਾ ਇਹਨਾਂ ਨੂੰ ਇਹ ਪਤਾ ਲੱਗ ਰਿਹਾ ਕੀ ਬੋਲਣਾ ਕੀ ਨਹੀਂ ਬੋਲਣਾ। ਲਫ਼ਜ਼ ਬਦੋ ਬਦੀ ਇਹਨਾਂ ਦੇ ਮੂੰਹ ਦੇ ਵਿੱਚੋਂ ਬਾਹਰ ਨਿਕਲ ਰਹੇ ਨੇ। ਕਿਉਂ? ਕਿਉਂਕਿ ਜਦੋਂ ਆਮ ਘਰਾਂ ਦੇ ਵਿੱਚੋਂ ਉੱਠੇ ਹੋਏ ਲੋਕ, ਇੱਕ ਸਤੌਜ ਪਿੰਡ ਤੋਂ ਉੱਠਿਆ ਹੋਇਆ ਇੱਕ ਜਿਹੜੇ ਕਾਮੇਡੀਅਨ ਸੀ, ਉਹ ਜਦੋਂ ਪੰਜਾਬ ਦੀ ਸੱਤਾ ਦੇ ਵਿੱਚ ਆ ਕੇ ਦਸਤਕ ਦਿੰਦਾ, ਇਹਨਾਂ ਦੀ ਅਸਲੀਅਤ ਜਿਹੜੀ ਹੈ ਉਹ ਖੋਲ ਕੇ ਸਾਹਮਣੇ ਰੱਖਦਾ, ਤਾਂ ਪੰਜਾਬ ਦੇ ਲੋਕ ਸੋਚਦੇ ਨੇ, ਪੰਜਾਬ ਦੇ ਲੋਕਾਂ ਨੂੰ ਇਹ ਤਸਵੀਰ ਸਮਝ ਆ ਜਾਂਦੀ ਹੈ ਕਿ ਇਹ ਲੋਕ ਤਾਂ ਸਾਰੇ ਮਿਲ ਕੇ ਖੇਡ ਰਹੇ ਨੇ। ਤੇ ਫਿਰ 22 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਹਾਰ ਜਾਂਦੇ ਨੇ, ਬਿਕਰਮ ਸਿੰਘ ਮਜੀਠੀਆ ਵੀ ਹਾਰ ਜਾਂਦੇ ਨੇ, ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਜਾਂਦੇ ਨੇ, ਸੁਖਬੀਰ ਸਿੰਘ ਬਾਦਲ ਵੀ ਹਾਰ ਜਾਂਦੇ ਨੇ, ਇਹਨਾਂ ਦੇ ਨਾਲ ਨਾਲ ਨਵਜੋਤ ਸਿੰਘ ਸਿੱਧੂ ਹੁਰੀ ਵੀ ਹਾਰ ਜਾਂਦੇ ਨੇ। ਵੱਡੇ ਵੱਡੇ ਥੰਮ ਸੁੱਟੇ ਕਿਉਂ ਡਿੱਗੇ? ਕਿਉਂਕਿ ਲੋਕਾਂ ਨੂੰ ਇਹ ਅਸਲੀਅਤ ਸਮਝ ਆ ਗਈ।